ਪਹਿਲੇ ਦਿਨ ਦਾ ਸਫ਼ਰ ਤੇ ਹਵਾ ਮੂਹਰਲੀ ਆ। ਪੰਦਰਾਂ ਕਿਲੋਮੀਟਰ ਲਗਭਗ ਕੱਢ ਕੇ ਤੇ ਮੈਂ ਕਿਹਾ ਵੀ ਸਾਹ ਸੂਹ ਲੈ ਲਈਏ ਹੁਣ ਥੋੜ੍ਹਾ ਬਹੁਤਾ। ਆਹ ਆਪਣਾ ਸ਼ੇਰ ਖੜਾ। ਸਵੇਰ ਵਾਲੀ ਧੁੱਪ ਬਹੁਤ ਘੈਂਟ ਆ ਅੱਜ। ਮਿਲਦੇ ਆ ਅੱਗੇ। ਸੱਤ ਸੌ ਕਿਲੋਮੀਟਰ ਦੇ ਸਫ਼ਰ ਦੇ ਵਿੱਚੋਂ ਪਹਿਲੇ ਟੁੱਟੇ ਹੋਏ ਰਾਹ ਆਪਣੇ ਇਹ ਆ ਗਏ। ਇਹ ਪਿੰਡ indergarh ਤੋਂ ਲੁਧਿਆਣਾ ਰੋਡ, ਟੁੱਟਿਆ ਰਾਹਾਂ ਦੀ ਸ਼ੁਰੂਆਤ ਇਹਨਾਂ ਦੇ ਉੱਤੇ ਹੋ ਚੁੱਕੀ ਆ। ਆਪਣੀ ਸਫ਼ਰ ਦੀ ਸ਼ੁਰੂਆਤ ਹੋ ਚੁੱਕੀ ਆ। ਸਾਰੇ ਟੁੱਟੇ ਰਾਹ ਆਪਾਂ ਕੱਢ ਦਾਂਗੇ, ਮਹਾਰਾਜ ਸੁੱਖ ਰੱਖੇ। ਤਾਂ ਸਵੇਰ ਦਾ ਨਜ਼ਾਰਾ ਦਿਲ ਖਿੱਚ ਰਿਹਾ ਅੱਜ ਯਾਰ, ਕਿਆ ਬਾਤ ਆ। ਨਵਾਂ ਫੋਨ ਤੇ ਨਵਾਂ ਸਫ਼ਰ, ਨਵੀਂ ਯਾਤਰਾ, ਸਾਰਾ ਕੁਝ ਲਗਭਗ ਨਵਾਂ ਆਪਣੇ ਕੋਲੇ ਅੱਜ। ਫੁੱਲ ਤਿਆਰੀ ਆ। ਲਗਭਗ ਸੱਤ ਸੌ ਕਿਲੋਮੀਟਰ ਦਾ ਸਫ਼ਰ ਆ ਇਹ, ਵਧੀਆ ਕੱਢ ਦਾਂਗੇ। ਸਾਈਕਲ ਖਰਾਬ ਨਾ ਕਰੇ ਬਸ ਪਿਛਲੀ ਯਾਤਰਾ ਵਾਂਗੂ। ਤੇ ਥੋੜ੍ਹੇ ਫੋਟੋਗ੍ਰਾਫੀ ਸਕਿੱਲ ਸਿੱਖ ਕੇ ਆਇਆ ਮੈਂ ਘਰੇ ਬਹਿ ਕੇ ਚਾਰ ਕੁ ਦਿਨ। ਦੇਖਦੇ ਹਾਂ ਅਜ਼ਮਾ ਕੇ ਇਸ ਰਾਹਾਂ ਦੇ ਉੱਤੇ। ਥੋੜ੍ਹਾ ਬਹੁਤਾ ਕਾਮਯਾਬ ਹੋ ਗਏ ਅੱਗੇ ਨਾਲ, ਬਣ ਜੂ ਗੱਲ। ਫੋਲੋ ਫੂਲੋ ਵਾਲੇ ਕੰਮ ਜਿਹਾ ਕਰਦੇ ਮਾੜਾ ਜਿਹਾ। ਯੂਟਿਊਬ ਤੇ ਤੇ ਫੇਸਬੁੱਕ ਤੇ ਤਾਂ ਕਾਫੀ ਪਿਆਰ ਦੇ ਰਹੇ ਆ, ਬਹੁਤ ਮਿਹਰਬਾਨੀ ਸਾਰਿਆਂ ਦੀ। ਇੰਸਟਾ ਤੇ ਵੀ ਸੁੱਖ ਨਾਲ ਚੜ੍ਹਾਈ ਆ। ਬਸ ਯੂਟਿਊਬ ਥੋੜ੍ਹਾ ਢਿੱਲਾ ਚੱਲਦਾ ਆਪਣਾ, ਚਲਾਇਆ ਨਹੀਂ ਕਦੇ। ਨਵੀਂ ਆਈਡੀ ਬਣਾਈ ਆ, ਚੱਲ ਗਿਆ ਠੀਕ ਆ, ਨਹੀਂ ਫਿਰ ਪਿਆ ਰਹੂ। ਆਪਣਾ ਏਮ ਕੋਈ ਯੂਟਿਊਬ ਤੇ ਹਿੱਟ ਹੋਣਾ ਜਾਂ ਫੇਮ ਹੋਣਾ ਨਹੀਂ ਇਹਦਾ, ਬਸ ਵੈਸੇ ਸ਼ੌਂਕ ਦੇ ਨਾਲ ਤੁਰੇ ਆ। ਰੀਝ ਹੀ ਸੀ ਮਨ 'ਚ ਸਾਈਕਲ ਤੇ ਸਫ਼ਰ ਹੋਵੇ ਇੱਕ ਅੱਧਾ ਲੰਮੀ ਯਾਤਰਾ ਦਾ। ਸਫ਼ਰ ਸ਼ੁਰੂ ਆ, ਹਲੇ ਬਿਗਨਿੰਗ ਆ। ਦੇਖਦੇ ਆ ਕਿਵੇਂ ਲੰਘਦੇ ਆ ਬਾਰਾਂ ਦਿਨ ਇਹਨਾਂ ਰਾਹਾਂ ਦੇ ਉੱਤੇ। ਰੋਡ ਸਿਰਾ ਹੀ ਆ, ਟੁੱਟੇ ਪੂਰੇ। ਚਲੋ ਵੀ ਮਿਲਦੇ ਆ ਫਿਰ ਕਿਤੇ ਪਾਣੀ ਪੂਣੀ ਪੀਵਾਂਗੇ ਜਿੱਥੇ, ਉੱਥੋਂ ਦਾ ਤੁਹਾਨੂੰ ਮਾਹੌਲ ਦਿਖਾਉਂਦੇ ਆ ਫਿਰ। ਜਦੋਂ ਆਪਾਂ ਸਿੱਧਵਾਂ ਤੋਂ ਲੁਧਿਆਣੇ ਵੱਲ ਨੂੰ ਜਾਂਦੇ ਆ ਤਾਂ ਇਹਨਾਂ ਰਾਹਾਂ ਦੀ ਇੱਕ ਸਿਫਤ ਆ, ਸਿਫਤ ਤੁਹਾਡੇ ਸਾਹਮਣੇ ਆ। ਕਈ ਸਾਲ ਹੋ ਗਏ ਇੱਥੋਂ ਲੰਘਦਿਆਂ ਨੂੰ, ਪਰ ਇਹ ਦਰਖਤ ਅੱਜ ਵੀ ਉੱਦਾਂ ਹੀ ਖੜ੍ਹੇ ਆ। ਜਿਹੜਾ ਸਕੂਨ ਤੇ ਸ਼ਾਂਤੀ ਇੱਥੇ ਕਦੇ ਖੜ੍ਹ ਕੇ ਮਿਲਦੀ ਹੈ ਨਾ, ਸਵਾਦ ਆ ਜਾਂਦਾ। ਬੜੇ ਸੰਘਣੇ ਦਰਖਤ ਆ ਬਾਈ।
ਖਾਲਸੇ ਦੇ ਨਿਸ਼ਾਨ ਤਾਂ ਹਮੇਸ਼ਾ ਝੂਲਦੇ ਰਹਿਣਗੇ। ਝੰਡਾ ਥੋੜ੍ਹਾ ਜਿਹਾ ਖਰਾਬ ਹੋ ਗਿਆ ਆਪਣਾ, ਨਵਾਂ ਲੈਣੇ ਗਾ ਜਾ ਕੇ, ਥੋੜ੍ਹੀ ਜਿਹੀ ਮਾਇਆ ਲਈ ਜਾਊਗੀ ਝੰਡੇ ਤੇ। ਵਧੀਆ ਰਾਹ ਨੇ ਯਾਰ ਇਹ, ਥੋੜ੍ਹੇ ਮਗਰਲੇ ਰਾਹ ਖਰਾਬ ਸੀ ਵੀਹ ਕੁ ਕਿਲੋਮੀਟਰ ਰਾਹ ਨਾਲ ਰਾਹ ਨਜ਼ਾਰਾ ਨਿਕਲ ਰਹੀ ਹੈ ਘੰਟੇ ਦੀ ਪੰਦਰਾਂ ਅਠਾਰਾਂ ਕਿਲੋਮੀਟਰ, ਸਹੀ ਆ ਜਮਾਂ। ਸਿੱਧਵਾਂ ਤੋਂ ਅੱਗੇ ਫਿਰ ਭੂੰਦੜੀ ਪਹੁੰਚ ਚੁੱਕੇ ਹਾਂ ਹੁਣ ਆਪਾਂ। ਚੰਗਾ ਸਫ਼ਰ ਸੀਗਾ, ਰਾਹ ਵਧੀਆ ਸੀ ਪੂਰਾ, ਛੇਤੀ ਪਹੁੰਚ ਗਿਆ। ਤੇ ਹੁਣ ਖਾ ਪੀ ਕੇ ਪਾਣੀ ਪੂਣੀ ਛਕ ਕੇ ਤੇ ਤਿਆਰੀ ਅੱਗੇ ਦੇ ਸਫ਼ਰ ਦੀ। ਆਹ ਰਸਤੇ ਦਾ ਮੈਨੂੰ ਰਾਹ ਦਾ ਨਹੀਂ ਪਤਾ, ਭਾਵੇਂ ਮੈਂ ਵੀ ਗਿਆ ਨਹੀਂ ਇੱਧਰ। ਆਹ ਮੈਨੂੰ ਪਤਾ ਵੀ ਆਹ ਰਾਹ ਜਾਂਦਾ ਰਾਏਕੋਟ ਨੂੰ, ਆਹ ਲੁਧਿਆਣਾ, ਤੇ ਆਹ ਰਾਹ ਨਹੀਂ ਪਤਾ ਆਪਾਂ ਨੂੰ ਕਿੱਧਰ ਨੂੰ ਜਾਂਦਾ। ਆਪਾਂ ਵੀ ਚੱਲ ਲੈਣਾ ਵੀ ਕੀ ਆ, ਬੜਾ ਜਾਣਾ। ਹੁਣ ਕਰਦੇ ਹਾਂ ਅੱਗੇ ਦਾ ਸਫ਼ਰ ਸ਼ੁਰੂ, ਮਿਲਦੇ ਹਾਂ ਅਗਲੀ ਵੀਡੀਓ 'ਚ। ਆਹ ਵਾਲੀ ਸੜਕ ਤੇ ਆਪਾਂ ਨੂੰ ਹੁਣ ਤੱਕ ਵੱਖਰੇ ਵੱਖਰੇ ਡਿਜ਼ਾਈਨ ਦੇਖਣ ਨੂੰ ਮਿਲ ਜਾਣ। ਦੱਬ ਖੜਪੇ ਜਿਵੇਂ ਕੱਛੂ ਕੁੰਮੇ ਦੇ ਨਹੀਂ ਉੱਪਰਲੀ ਬੋਡੀ ਦੇ ਬਣੇ ਹੁੰਦੇ ਆਹ ਜਾਂ ਜਿੱਦਾਂ ਨਾਗ ਦੇ ਬਣੇ ਹੁੰਦੇ ਆ, ਸੱਪ ਦੇ ਐਨਾਕੋਂਡਾ ਦੇ ਬਣੇ ਹੁੰਦੇ ਆ। ਇਹ ਜਿਹੇ ਨਿਸ਼ਾਨ ਬਣਾਈ ਫਿਰਦੇ ਕਬੂਤਰ। ਘੈਂਟ ਕੰਮ ਪਰ ਆਹ ਵਾਟ ਕੱਢ ਜਾਂਦੀ ਅੱਜ ਤਾਂ ਤਿੰਨਾਂ ਘੰਟੇ ਮੇਰੇ ਹਿਸਾਬ ਨਾਲ ਪੰਤਾਲੀ ਪੰਜਾਹ ਕਿਲੋਮੀਟਰ ਕਰਤੀ ਸੌਖਾ। ਸਵਾਦ ਆ ਰਿਹਾ ਪੂਰਾ ਵਾਟ ਕੱਢਣ ਦਾ। ਦਰਖਤ ਬਾਹਲੇ ਘੈਂਟ ਆ, ਹੋਰ ਕੁਛ ਮਰਜ਼ੀ ਆ ਇਹਨਾਂ ਦਾ। ਪਿੰਡੋਂ ਤੁਰ ਕੇ ਤੇ ਆਪਾਂ ਭੂੰਦੜੀ ਲੰਘੇ ਆਏ ਆ, ਪੰਜਾਹ ਸੱਠ ਕਿਲੋਮੀਟਰ ਕੱਢਿਆ ਵਾਟ ਮੇਰੇ ਹਿਸਾਬ ਨਾਲ, ਸ਼ਾਇਦ ਇੰਨੀ ਕੁ ਹੋਊਗੀ, ਨਹੀਂ ਘੱਟ ਵੀ ਹੋ ਸਕਦੀ ਆ, ਜ਼ਿਆਦਾ ਨਹੀਂ। ਇੰਨੀ ਕੁ ਵਾਟ ਦੇ ਵਿੱਚ ਆਪਾਂ ਨੂੰ ਅੱਜ ਪਹਿਲੇ ਦਿਨ ਦਸ ਬਾਰਾਂ ਬੰਦੇ ਟੱਕਰ ਗਏ, ਜਿਨ੍ਹਾਂ ਨੇ ਚੱਲ ਵਧੀਆ ਮਾਣ ਤਾਣ ਨਾਲ ਬੁਲਾਇਆ, ਪਰ ਵੀਡੀਓ ਨਹੀਂ ਬਣਾਈ ਆਪਾਂ ਉਹਨਾਂ ਦੇ ਨਾਲ। ਮੈਂ ਕਿਹਾ ਐਵੇਂ ਯਾਰ ਹਲੇ ਹਿਸਾਬ ਜਾਣੀ ਕਿਸੇ ਦਾ ਨਾਲ ਵੀਡੀਓ ਕੀ ਬਣਾਉਣਾ, ਐਵੇਂ ਕੈਮਰਾ ਕੱਢ ਕੇ ਖੜ੍ਹ ਜਾਓ ਅਗਲੇ ਮੂਹਰੇ, ਅਗਲਾ ਮੁੜ ਕੇ ਕਹੇ ਲੰਡੂ ਜਿਹਾ ਕਿੱਧਰ ਕੈਮਰਾ ਚੱਕੀ ਫਿਰਦਾ, ਗਾਲਾਂ ਕੱਢੂ ਅਗਲਾ। ਤਾਂ ਕਰਕੇ ਉਵੇਂ ਮਿਲੇ, ਵਧੀਆ ਮਾਣ ਤਾਣ ਕੀਤਾ ਉਹਨਾਂ ਨੇ, ਚਾਹ ਪਾਣੀ ਪੀਤਾ ਤੇ ਵਧੀਆ ਗੱਲਾਂ ਬਾਤਾਂ ਕੀਤੀਆਂ। ਥੋੜ੍ਹਾ ਸਫ਼ਰ ਉਹਨਾਂ ਨੇ ਦੱਸਿਆ ਵੀ ਕੀ ਹਿਸਾਬ ਕਿਤਾਬ ਜਿਹਾ ਵਾ, ਉਹ ਵੀ ਗਏ ਹੋਣੇ ਅੱਗੇ ਕਿਤੇ, ਐਂ ਕਰਕੇ। ਹਲੇ ਲੋਕਾਂ ਦੇ ਵਿੱਚ ਕੈਮਰਾ ਮੈਂ ਕਹਿੰਦਾ ਨਾ ਖੋਲ੍ਹੀਏ, ਹਿਸਾਬ ਆਪਾਂ ਨੂੰ ਹੈ ਨਹੀਂ ਚਲਾਉਣ ਦਾ, ਹੌਲੀ ਹੌਲੀ ਸਿੱਖ ਲਾਂਗੇ ਵੀ ਚੀਜ਼। ਬਾਕੀ ਸਫ਼ਰ ਵਧੀਆ ਅੱਜ ਦਾ, ਮਿਲਦੇ ਹਾਂ ਅੱਗੇ। ਪਹੁੰਚ ਜਾਂਗੇ ਤਿੰਨ ਤਿੰਨ ਕੁ ਵਜੇ ਨੂੰ ਪਹੁੰਚ ਜਾਂਗੇ, ਜਿਵੇਂ ਐਂ ਜਾਵਾਂ ਨਜ਼ਾਰੇ ਨਾਲ ਸਾਹ ਲੈਂਦਾ ਲੈਂਦਾ। ਸਫ਼ਰ ਵਧੀਆ ਕੁੱਲ ਮਿਲਾ ਕੇ ਘੈਂਟ ਕੰਮ ਆ।
ਪਿੰਡ ਭੂੰਦੜੀ ਤੋਂ ਲੰਘ ਕੇ ਹਵਾ ਮੂਹਰਲੀ ਸੀ ਤੇ ਕਾਫੀ ਟਾਈਮ ਲੱਗ ਗਿਆ ਮਲਕਪੁਰ ਤੱਕ ਆਉਂਦੇ ਆਉਂਦਿਆਂ। ਹੁਣ ਸਰੀਰ ਕਹਿੰਦਾ ਬਈ ਥੋੜ੍ਹੀ ਭੁੱਖ ਲੱਗੀ ਆ ਤੇ ਭੁੱਖ ਦਾ ਹੱਲ ਕੀਤਾ ਜਾਊਗਾ। ਕਿਹੜੀ ਗੈਸ ਵੱਜਦੀ? ਭੂਟਾਨ ਗੈਸ, ਪਤਾ ਨਹੀਂ ਭੂਟਾਨ ਗੈਸ ਵੱਜਦੀ ਹੁੰਦੀ ਇਹ। ਹੁਣ ਇਹਦਾ ਇਸਤੇਮਾਲ ਕੀਤਾ ਜਾਊਗਾ, ਕੁਛ ਖਾਣ ਲਈ ਬਣਾਇਆ ਜਾਊ, ਨਾਲੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੁਛ ਬਣਾ ਕੇ ਅੱਜ। ਮਾੜੀ ਮੋਟੀ ਕੁਕਿੰਗ ਸਕਿੱਲ ਤਾਂ ਆਪਣੇ ਕੋਲ ਵੀ ਹੈਗੀ ਆ। ਲੈ ਵੀ ਵਾਹਿਗੁਰੂ। ਸਫ਼ਰ ਪਹਿਲੇ ਦਿਨ ਦਾ ਤੇ ਪਹਿਲੇ ਦਿਨ ਆਪਾਂ ਬਣਾਵਾਂਗੇ ਇੱਥੇ ਅੱਜ ਮੈਗੀ। ਆਹ ਸਿਸਟਮ ਚੰਗਾ ਕੰਪਨੀ ਨੇ ਜਿਹੜਾ ਬਣਾਇਆ। ਹਵਾ ਚੱਲ ਰਹੀ ਹੈ ਇੱਥੇ ਥੋੜ੍ਹੀ ਜਿਹੀ ਹਾਲੇ ਨਾ। ਖਾ ਕੇ ਇੱਥੋਂ ਤਿੰਨ ਪੈਕਟ ਮੈਗੀ ਦੇ, ਫਿਰ ਦੇਖਾਂਗੇ ਅਗਲਾ ਸਫ਼ਰ ਕੀ ਕਹਿੰਦਾ। ਗਰਮੀ ਬਹੁਤ ਆ ਬਈ। ਹੁਣ ਸਮਾਂ ਦੁਪਹਿਰ ਦਾ ਹੋ ਗਿਆ ਤੇ ਮੈਗੀ ਖਾ ਕੇ ਇੱਥੇ ਲੇਟਾਂਗੇ ਥੋੜ੍ਹਾ ਟਾਈਮ ਤੇ ਫਿਰ ਦੇਖਾਂਗੇ ਅਗਲਾ ਸਫ਼ਰ ਕੀ ਕਹਿੰਦਾ। ਤਿੰਨ ਬਣਾ ਲਈਏ ਯਾਰ, ਤਿੰਨ ਵਾਧੂ ਬਣਾਵਾਂਗੇ ਸ਼ਾਮ ਨੂੰ। ਇਹ ਨੈਸਲੇ ਦੀ ਮੈਗੀ, ਓਹੋ। ਸਫ਼ਰ ਕਰਨ ਦਾ ਮਤਲਬ ਹੁੰਦਾ ਸਫ਼ਰਾਂ ਦੇ ਨਜ਼ਾਰੇ ਲੈਣੇ, ਆਨੰਦ ਲੈਣਾ। ਐਵੇਂ ਕਮਲਿਆਂ ਵਾਂਗੂ ਡੇਢ ਡੇਢ ਸੌ ਵਾਟ ਕੱਢੀ ਜਾਣੀ, ਡੇਢ ਡੇਢ ਸੌ ਕਿਲੋਮੀਟਰ ਕੱਢੀ ਜਾਣੀ, ਉਹ ਤਾਂ ਬੇਫਾਲਤੂ ਆ ਬਈ। ਵਾਟ ਹੋਵੇ ਸੱਠ ਸੱਤਰ ਕਿਲੋਮੀਟਰ ਕੱਢੀ ਦਿਨ ਦੀ ਤੇ ਨਜ਼ਾਰਾ ਲਿਆ ਜਾਵੇ ਜਿੰਨਾ ਹੋ ਸਕਦਾ। ਜਿਹੜੀ ਮੇਰੀ ਸੋਚਣੀ ਹੈ ਤੁਹਾਡੀ ਹੋਰ ਹੋ ਸਕਦੀ ਆ, ਕੋਈ ਵੱਡੀ ਗੱਲ ਨਹੀਂ। ਸੋ ਮੈਗੀ ਬਣ ਰਹੀ ਹੈ ਇੱਧਰ, ਤਿਆਰੀ ਆ ਹੁਣ। ਹਵਾ ਚੱਲਦੀ ਆ ਥੋੜ੍ਹੀ ਜਿਹੀ, ਪਰ ਕੰਮ ਸਹੀ ਆ, ਗੁੱਡ। ਸਮਾਨ ਮੈਂ ਘਰੋਂ ਲੈ ਕੇ ਤੁਰਿਆ ਪਹਿਲਾਂ ਤਿਆਰੀ ਨਾਲ। ਭੁੱਖ ਤੋਂ ਬਿਨਾਂ ਸਾਈਕਲ ਨਹੀਂ ਚੱਲਦਾ ਜੇ ਢਿੱਡ ਖਾਲੀ ਰਹਿ ਜੇ, ਬਿਮਾਰ ਹੋ ਜਾਂਗੇ, ਸਫ਼ਰ ਲੰਮਾ। ਮੈਗੀ ਬਣਾ ਕੇ ਤੁਹਾਨੂੰ ਦਿਖਾਉਂਦੇ ਆ ਫਿਰ।
ਉਹ ਘੁੰਮ ਫਿਰ ਲਿਆ ਕਰੋ ਭਰਾਵੋ, ਘੁੰਮ ਫਿਰ ਲਿਆ ਕਰੋ, ਕੁਛ ਨਹੀਂ ਲੈਣਾ ਨਾਲ, ਆਹੀ ਨਜ਼ਾਰੇ ਰਹਿ ਜਾਣੇ ਆ। ਰਾਹ ਦੇ ਵਿੱਚ ਬਹੁਤ ਲੋਕਾਂ ਨੇ ਮਾਣ ਤਾਣ ਕੀਤਾ ਯਾਰ ਮੇਰਾ ਪਹਿਲੇ ਦਿਨ ਹੀ। ਤਿੰਨ ਥਾਈਂ ਮੈਂ ਚਾਹ ਪੀਤੀ, ਨਾਲ ਉਹਨਾਂ ਨੇ ਬਿਸਕੁਟ ਬੁਸਕੁਟ ਖਵਾਏ, ਫਿਰ ਭੁੱਖ ਮੈਨੂੰ ਫੇਰ ਲੱਗੇ ਸੀ। ਅਤੇ ਹੁਣ ਮੈਗੀ ਦੀ ਸੇਵਾ ਕਰਕੇ ਥੋੜ੍ਹੀ ਜਿਹੀ ਖਾ ਕੇ ਅਤੇ ਫਿਰ ਤੁਰਦੇ ਹਾਂ। ਅੱਜ ਦੀ ਵਾਟ ਆਪਣੀ ਰਹਿ ਗਈ ਆ ਤੀਹ ਕੁ ਕਿਲੋਮੀਟਰ ਰਹਿ ਗਈ ਆ, ਕੱਢ ਦਾਂਗੇ ਹੌਲੀ ਹੌਲੀ। ਸਿਲੰਡਰ ਆਪਾਂ ਇੱਕ ਹੋਰ ਲੈਂਦੇ ਹਾਂ, ਕੱਲ੍ਹ ਨੂੰ ਜਾਂ ਪਰਸੋਂ ਨੂੰ ਲੈਂਦੇ ਹਾਂ, ਜਦੋਂ ਗਏ ਸ਼ਹਿਰ ਨੂੰ। ਪਰਸੋਂ ਚੰਡੀਗੜ੍ਹ ਜਾਣਾ, ਉੱਥੋਂ ਲੈਂਦੇ ਹਾਂ ਵੱਡੇ ਭਾਈ ਕੋਲੇ, ਫਿਰ ਦੇਖਦੇ ਹਾਂ ਕੀ ਬਣਦਾ। Struggle is real bro. Maggi ਖਾਣੀ ਤਾਂ ਬਹੁਤ ਸਵਾਦ ਲੱਗਦੀ ਆ, ਜਦੋਂ ਭਾਂਡੇ ਧੋਣੇ ਪੈਂਦੇ ਆ ਫੇਰ ਨਹੀਂ ਸਵਾਦ ਜਿਹੀ ਲੱਗਦੀ ਇਹ। ਆਪਾਂ ਸਾਬਣ ਘਰੇ ਭੁੱਲੇ ਭਾਂਡੇ ਧੋਣ ਵਾਲਾ ਯਾਰ, ਕੰਮ ਥੋੜ੍ਹਾ ਗਲਤ ਹੋ ਗਿਆ। ਹੁਣ ਮੈਗੀ ਖਾ ਕੇ ਚਾਹ ਤਾਂ ਫਿਰ ਪੀਵਾਂਗੇ, ਚਾਹ ਥੋੜ੍ਹੀ ਛੱਡਾਂਗੇ ਹੁਣ ਯਾਰ ਦੱਸ। ਤੇ ਚਾਹ ਬਣਾਉਣ ਵਾਸਤੇ ਆਪਣੇ ਕੋਲ ਇੱਕੋ ਭਾਂਡਾ, ਪਹਿਲਾਂ ਉਹਨੂੰ ਧੋਵਾਂਗੇ ਟਿਕਾ ਕੇ, ਫਿਰ ਇੱਕ ਸਟਾਰਬਕ ਵਾਲੀ ਸਟਰੋਂਗ ਕੈਪੂਚੀਨੋ ਬਣਾਈ ਜਾਊਗੀ। ਉਹਦੇ ਬਿਨਾਂ ਆਪਣੀ ਅੱਖ ਨਹੀਂ ਖੁੱਲ੍ਹਦੀ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਹੋਰ ਕੀ ਨਸ਼ਾ ਆਪਾਂ ਲਾਇਆ ਨਹੀਂ ਅਤੇ ਇਹਦੇ ਬਿਨਾਂ ਸਰਦਾ ਨਹੀਂ। ਪਾਣੀ ਆਪਣੇ ਕੋਲੇ ਬਹੁਤ ਆ, ਤਿੰਨ ਚਾਰ ਲੀਟਰ ਪਾਣੀ ਪਿਆ ਆਪਣੇ ਕੋਲੇ, ਭਾਂਡੇ ਧੋਣ ਨੂੰ ਬਹੁਤ ਆ। ਬਸ ਅਸੀਂ ਦੁਕਾਨ ਤੋਂ ਭਾਂਡੇ ਵਾਲਾ ਸਾਬਣ ਲੈਂਦਾ ਪਹਿਲਾਂ ਤਾਂ ਯਾਰ ਜਾ ਕੇ, ਚੇਤਾ ਹੀ ਭੁੱਲ ਗਿਆ ਘਰੋਂ ਚੱਕਣ ਲੱਗੇ ਨੂੰ। ਅਸੀਂ ਕਹਿੰਦੇ ਹੁੰਦੇ ਕੰਮ ਕੁੰਮ ਘਰੇ ਕਰ ਲਿਆ ਕਰੋ ਭਰਾਵੋ, ਬੁੜੀਆਂ ਦੇ ਨਾਲ ਕੰਮ ਕੁੰਮ ਕਰਾ ਦਿਆ ਕਰੋ। ਹੋਰ ਪੂਰੇ ਦੋ ਲੀਟਰ ਪਾਣੀ ਦੇ ਨਾਲ ਆਪਣਾ ਪਤੀਲਾ ਸਾਫ਼ ਆ। ਹੁਣ ਕੌਫੀ ਬਣਾਈ ਜਾਊਗੀ ਅਗਲੀ ਸਟੇਅ 'ਤੇ, ਫਿਲਹਾਲ ਤਾਂ ਨਹੀਂ, ਨਹੀਂ ਤਾਂ ਢਿੱਡ ਹੋਰ ਹੀ ਹੋ ਜੂ ਮੁੜ ਕੇ ਢਿੱਡ ਆਪ। ਸਾਈਡ ਸਾਫ਼ ਸਾਫ਼ ਹੋ ਗਿਆ, ਗੁੱਡ। ਇਹੀ ਜ਼ਿੰਦਗੀ ਆ ਭਰਾਵੋ, ਇਹੀ ਇਹੀ ਕੁਛ ਆ, ਜਿਉ ਲਓ ਚੱਜ ਨਾਲ। ਕੀ ਫਾਇਦਾ ਐਵੇਂ ਟਿੱਕਰਾਂ ਮਾਰੀ ਜਾਂਦੇ ਥਾਂ ਥਾਂ 'ਤੇ ਭਰਾਵੋ, ਦੱਸ। ਨਜ਼ਾਰੇ ਲਿਆ ਕਰੋ ਮੇਰੇ ਵਾਂਗੂ, ਆ ਫਿਰਦਾ ਨਾ ਪਹਾੜਾਂ 'ਚ। ਚਲੋ ਚੰਗਾ ਬਾਈ, ਫਿਰ ਮਿਲਾਂਗੇ ਹੁਣ ਸਿੱਧਾ ਕੌਫੀ 'ਤੇ।
ਇਹ ਜੇ ਰਾਹ ਹੁਣ ਕਿਤੇ ਮੈਨੂੰ ਮਿਲੇ ਹੋਏ ਸਾਰੇ, ਫੇਰ ਨਹੀਂ ਮੈਂ ਲੱਭਦਾ। ਬਿਨਾਂ ਪੈਡਲਾਂ ਤੋਂ ਜਾਂਦਾ ਅਸੀਂ ਤੇ। ਲੁਧਿਆਣਾ ਸ਼ਹਿਰ ਜਮਾਂ ਸੁੰਨਸਾਨ, ਫੁੱਲ ਗਰਮੀ, ਕੋਈ ਦਰਖਤ ਨਹੀਂ। ਕਿਆ ਬਾਤਾਂ ਯਾਰ, ਓ ਵਾਹ, ਆਹ ਬਣਦੀ ਗੱਲ, ਸਿਰਾ ਹੀ ਹੈਗਾ ਬਾਬੇ। ਗਰਮੀ ਜ਼ਿਆਦਾ ਹੋਣ ਕਰਕੇ ਆਪਾਂ ਇੱਕ ਅਸਲਾ ਲਿਆ ਇਸ ਰਾਹ 'ਚੋਂ, Glucon D instant energy tangy orange. ਲੁਧਿਆਣੇ ਸ਼ਹਿਰ 'ਚ ਜਿਉਂ ਵੜਿਆ ਮੈਨੂੰ ਥਾਂ ਨਹੀਂ ਮਿਲੀ ਬਹਿਣ ਨੂੰ ਇੱਥੇ, ਕੋਈ ਦਰਖਤ ਨਹੀਂ, ਕੰਪਨੀਆਂ ਹੀ ਆ ਬਸ, ਹੋਰ ਇੱਥੇ ਕੁਛ ਨਹੀਂ। ਵੱਡੀਆਂ ਫੈਕਟਰੀਆਂ ਬਣੀਆਂ, ਸੇਕ ਮਾਰਦਾ। ਹੁਣ ਇੱਕ ਥਾਂ ਜਿਹੀ ਮਿਲੀ ਛਾਵੇਂ ਜਿਹੇ ਇੱਥੇ, ਤੇ ਇੱਥੇ ਥੋੜ੍ਹਾ ਟਾਈਮ ਬਹਿੰਦੇ ਹਾਂ, ਸਾਹ ਸੂਹ ਲੈਂਦੇ ਹਾਂ। ਵਾਟ ਰਹਿ ਗਈ ਆ ਵੀਹ ਕੁ ਕਿਲੋਮੀਟਰ। ਆਹ ਵਾਟ ਤਾਂ ਨਿਕਲ ਹੀ ਜਾਂਦੀ ਆ, ਪਰ ਗਰਮੀ ਇੱਥੇ ਬਾਹਲੀ ਹੋ ਗਈ ਹੁਣ। ਤੁਹਾਨੂੰ ਮੈਂ ਉਹੀ ਦੱਸਦਾ ਹੁੰਦਾ ਕਿ ਵੀ ਸਾਈਕਲ ਜਿਹੜਾ ਬਾਰਾਂ ਵਜੇ ਤੋਂ ਪਹਿਲਾਂ ਜਿਹੜਾ ਚੱਲ ਗਿਆ ਚੱਲ ਗਿਆ, ਮੁੜ ਕੇ ਤਾਂ ਟੱਕਰਾਂ ਹੀ ਆ, ਮੁੜ ਕੇ ਤਾਂ ਮੰਜੇ 'ਤੇ ਪੈਣ ਵਾਲੀ ਗੱਲ ਹੋ ਜਾਂਦੀ ਆ। ਸੋ ਹੁਣ ਸਾਹ ਲਵਾਂਗੇ ਇੱਥੇ ਅੱਧਾ ਪੌਣਾ ਘੰਟਾ ਘੱਟੋ ਘੱਟ ਹੋ ਗਿਆ, ਹਵਾ ਚੱਲਦੀ ਵਧੀਆ। ਗਲੂਕੋਨ ਡੀ ਪੀਂਦੇ ਹਾਂ ਇੱਥੇ ਦੋ ਲੀਟਰ ਦੀ ਬੋਤਲ ਜੀ, ਫਿਰ ਤੁਰਾਂਗੇ ਅੱਗੇ। ਟਾਈਮ ਹੋ ਗਿਆ ਦੋ ਕੁ ਵੱਜ ਗਏ ਆ, ਦੋ ਘੰਟੇ ਇੱਥੇ ਬਹਿਣਾ, ਚਾਰ ਕੁ ਵਜੇ ਤੁਰਾਂਗੇ, ਚਾਰ ਕੁ ਵਜੇ ਤੁਰ ਕੇ ਤੇ ਛੇਤੀ ਪਹੁੰਚ ਜਾਂਗੇ। ਇਹੀ ਸਫ਼ਰ ਆਪਣਾ ਅੱਜ ਦਾ, ਇੰਨਾ ਕੁ ਥੋੜ੍ਹਾ ਹੀ ਰਹਿ ਗਿਆ ਬਸ। ਜੁੜੇ ਰਹੋ ਪੇਜ ਨਾਲ। ਲੁਧਿਆਣਾ ਕੱਢਦੇ ਕੱਢਦੇ ਨੂੰ ਮੈਨੂੰ ਘੱਟੋ ਘੱਟ ਡੇਢ ਘੰਟਾ ਹੋ ਗਿਆ ਅੱਜ। ਤੇ ਲੁਧਿਆਣਾ ਸ਼ਿਮਲਾ ਬਣਿਆ ਹੋਇਆ, ਧੁੱਪ ਅੰਤਾਂ ਦੀ ਆ ਤੇ ਵਾਟ ਨਹੀਂ ਹੈਗੀ, ਧੁੱਪ ਬਾਹਲੀ ਆ ਤੇ ਦਰਖਤ ਜਮੀ ਹੈ ਨਹੀਂ ਨਹਿਰੋ ਨਹਿਰ, ਨਾ ਕਿਤੇ ਬਹਿਣ ਨੂੰ ਥਾਂ, ਤੇ ਸਿੱਧਾ ਬਸ ਸਾਈਕਲ ਤੁਰਿਆ ਹੀ ਜਾਂਦਾ। ਹੁਣ ਥਾਂ ਮਿਲੀ ਆ ਇੱਕ ਚਾਲੀਆਂ ਮਿੰਟਾਂ ਬਾਅਦ, ਚਾਲੀ ਮਿੰਟ ਲਗਾਤਾਰ ਸਾਈਕਲ ਚਲਾ ਕੇ ਹੁਣ ਮਾੜਾ ਜਿਹਾ ਬੈਠੇ ਹਾਂ। ਆਪਣੀ ਵਾਟ ਰਹੀ ਅੱਜ ਦੀ ਮੇਰੇ ਹਿਸਾਬ ਨਾਲ ਸਾਰੀ ਬਾਰਾਂ ਕਿਲੋਮੀਟਰ, ਤੇ ਹੁਣ ਇੱਕ ਘੰਟਾ ਇੱਥੇ ਅੱਧਾ ਘੰਟਾ ਬਵਾਂਗੇ ਕਿਉਂਕਿ ਬੱਸ ਹੋ ਚੁੱਕੀ ਆ ਗਰਮੀ ਕਾਰਨ। ਤੇ ਪਹੁੰਚ ਜਾਂਗੇ ਆਪਾਂ ਚਾਰ ਕੁ ਵਜੇ ਨੂੰ, ਚਾਰ ਤਾਂ ਵੱਜ ਗਏ, ਪੰਜ ਵਜੇ ਨੂੰ। ਫਿਰ ਦੇਖਦੇ ਹਾਂ ਅੱਗੇ ਦਾ ਮਾਹੌਲ ਕੀ ਬਣਦਾ। ਗਰਮੀ ਬਹੁਤ ਆ ਬਈ, ਘਰੇ ਬੈਠੋ ਆਪਦਾ, ਕੁਛ ਨਹੀਂ ਰੱਖਿਆ ਬਾਹਰ ਬੂਹਰ। ਦੁਪਹਿਰੇ ਦੁਪਹਿਰੇ ਜਮੀ ਨਾ ਬਾਹਰ ਨਿਕਲੋ, ਜਿਹੜੇ ਕੰਮ ਆ ਦਿਨੇ ਦਿਨੇ ਨਿਬੇੜੋ ਆਪਦੇ, ਘਰੇ ਬੈਠੋ ਏਸੀ ਛੱਡ ਕੇ। ਮੈਂ ਤਾਂ ਆਪ ਮਹੀਨੇ ਬਾਅਦ ਜਾ ਕੇ ਬੈਠਾਂਗੇ ਏਸੀ 'ਚ, ਹੁਣ ਮਹੀਨਾ ਫੇਰ ਧੁੱਪੇ। ਇਹੀ ਗੱਲਾਂ ਬਾਤਾਂ ਬਈ। ਹੋਰ ਠੀਕ ਆ, ਫਿਰ ਮਿਲਦੇ ਹਾਂ ਆਖਰੀ ਹਿੱਸੇ 'ਚ ਵਲੋਗ ਦੇ।